ਬੇਸ ਤੇ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ Pathankot ਲਗਾਤਾਰ Red Alert ਤੇ ਹੈ ਤੇ ਸੁਰੱਖਿਆ ਏਜੰਸੀਆਂ ਲਗਾਤਾਰ ਜਿਹੜੀਆਂ ਨੇ ਉਹ ਜ਼ਿਲ੍ਹੇ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕਰ ਰਹੀਆਂ ਨੇ। ਹੁਣ ਉੱਥੇ ਹੀ Punjab Police ਅਤੇ BSF ਦੇ ਵੱਲੋਂ ਸਾਂਝੇ ਤੌਰ ਤੇ ਕੰਮ ਕਰ ਰਹੀਆਂ ਅਤੇ ਜੇਕਰ ਗੱਲ ਪਿੰਡਾਂ ਦੀ ਕਰੀਏ ਤਾਂ ਫਿਰ ਪਿੰਡਾਂ ਦੇ ਵਿੱਚ ਨਸ਼ੇ ਦੇ ਖਾਤਮੇ ਦੇ ਅਤੇ ਸ਼ਰਾਰਤੀ ਅਨਸਰਾਂ ਨੂੰ ਠੱਲ ਪਾਉਣ ਦੇ ਲਈ ਪਿੰਡਾਂ ਦੇ ਵਿੱਚ ਕਰੀਬ 2 ਸਾਲ ਪਹਿਲਾਂ ਵਿਲੇਜ ਡਿਫੈਂਸ ਕਮੇਟੀਆਂ ਦਾ ਗਠਨ ਕੀਤਾ ਗਿਆ ਸੀ। ਐਸੇ ਦੇ ਸਰਬ ਨਤੀਜੇ ਦੇ ਵੇਖਣ ਨੂੰ ਮਿਲੇ। ਇਸੇ ਦੇ ਲਈ ਜਿਹੜਾ ਹੈ ਇਸੇ ਕੜੀ ਨੂੰ ਅਗਾਂਹ ਵਧਾਉਂਦੇ ਹੋਏ Pathankot ਸਿਟੀ ਦੇ ਡੀਐਸਪੀ ਦੇ ਵੱਲੋਂ ਵਿਧਾਨ ਸਭਾ ਹਲਕਾ Pathankot ਦੇ ਪਿੰਡਾਂ ਦੇ ਵਿੱਚ ਗਠਨ ਕੀਤੀਆਂ ਗਈਆਂ ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਬੈਠਕ ਕੀਤੀ ਗਈ ਅਤੇ ਪਿੰਡਾਂ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਦਾ ਜਾਇਜ਼ਾ ਵੀ ਲਿਆ ਗਿਆ।
ਇੱਥੇ ਵਿਲੇਜ ਡਿਫੈਂਸ ਕਮੇਟੀਜ਼ ਦੀ ਮੀਟਿੰਗ ਕੀਤੀ ਹੈ। ਇਹ ਜਿਹੜੇ ਥਾਣੇ ਸਿਟੀ ਸਬ ਡਿਵੀਜ਼ਨ 'ਚ ਪੈਂਦੇ ਆ, ਉਹਨਾਂ ਦੇ ਵੀਡੀਸੀ ਮੈਂਬਰਸ ਆ। ਮੇਰੇ ਨਾਲ SHO division number 1, SHO Mamun, SHO Nangalbhur ਇੱਥੇ ਸ਼ਾਮਲ ਹੈ। ਇਹਨਾਂ ਦੇ ਸਾਰਿਆਂ ਦੇ ਨੁਮਾਇੰਦੇ ਇੱਥੇ ਆਏ ਆ। ਤੇ ਜਿਹੜੀ ਵੀਡੀਸੀਜ਼ ਹੈ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਐਜ਼ ਅ ਕਨਸੈਪਟ ਜਿਹੜਾ ਉਹ 2 ਸਾਲਾਂ ਤੋਂ ਪੰਜਾਬ 'ਚ ਲਾਗੂ ਹੋਇਆ, ਜਿਹਦੇ ਵਿੱਚ ਪੰਜਾਬ ਆਪਣੇ Pathankot ਦੇ ਅਲੱਗ-ਅਲੱਗ ਆਪਾਂ ਡਿਸਟ੍ਰਿਕਟ 'ਚ, ਸੌਰੀ, ਡਿਸਟ੍ਰਿਕਟ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵੀਡੀਸੀਜ਼ ਜਿਹੜੀਆਂ ਕੰਸਟੀਟਿਊਟ ਕੀਤੀਆਂ ਤੇ ਇਸੇ ਦੇ ਲੜੀ 'ਚ ਜਿਹੜੀਆਂ ਆਪਣੇ ਸਿਟੀ ਸਬ ਡਿਵੀਜ਼ਨ ਦੇ ਥਾਣੇ ਪੈਂਦੇ ਸੀ, ਉਹਨਾਂ ਦੇ ਏਰੀਆਜ਼ ਦੀ ਵੀ ਆਪਾਂ ਵੀਡੀਸੀਜ਼ 11-11 ਮੈਂਬਰੀ ਪਰ ਵਿਲੇਜ ਜਿਹੜੀ ਬਣਾਈ ਹੈ। ਤੇ ਵੀਡੀਸੀਜ਼ ਦਾ ਜਿਹੜਾ ਕਨਸੈਪਟ ਹੈ, ਉਹ ਇਸ ਤਰੀਕੇ ਦੇ ਨਾਲ ਹੈ ਕਿ ਵੀ ਜਿਹੜੀ ਵੀਡੀਸੀਜ਼ ਹੈ, ਉਹ ਇੱਕ ਕਿਸਮ ਦੇ ਨਾਲ ਪੁਲਿਸ ਦੀ ਕੰਨਾਂ ਤੇ ਅੱਖਾਂ ਦੇ ਕੰਮ ਕਰਨਗੀਆਂ ਤੇ ਜਿੱਥੇ ਵੀ ਲੋੜ ਪਊਗੀ ਉਹ ਸਾਨੂੰ ਹੈਲਪ ਕਰਨਗੀਆਂ। ਤੇ ਇਹਦੇ ਵਿੱਚ 11-11 ਬੰਦੇ ਆਪਾਂ ਜਿਹੜੇ ਆ ਉਹ ਪਾਏ ਆ ਵੀਡੀਸੀਜ਼ ਦੇ ਵਿੱਚ ਤੇ ਇਹ ਕਿਸਮ ਦੇ ਨਾਲ ਇੱਕ ਫੋਰਸ ਮਲਟੀਪਲਾਇਰ ਦਾ ਰੋਲ ਅਦਾ ਕਰਨਗੀਆਂ। ਤੇ ਇਹਦੇ ਵਿੱਚ ਆਪਾਂ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਅੱਜ ਆਪਾਂ ਮੀਟਿੰਗ ਕੀਤੀ ਹੈ, ਐਸਐਚਓਜ਼ ਨੇ ਵੀ ਆਪਣੇ ਆਪਣੇ ਲੈਵਲ ਤੇ ਮੀਟਿੰਗਸ ਕੀਤੀ ਹੈ। ਇਹਦੇ ਬਾਅਦ ਐਸਐਸਪੀ ਸਾਹਿਬ ਤੇ ਡੀਸੀ Pathankot ਵੀ ਮੀਟਿੰਗ ਕਰਨਗੇ ਤੇ ਬਾਅਦ ਚੋਂ ਮਾਨਯੋਗ ਗਵਰਨਰ ਸਾਹਿਬ ਵੀ ਇਹਨਾਂ ਨਾਲ ਮੀਟਿੰਗ ਕਰਨਗੇ। ਤੇ ਮੇਰਾ ਅੱਜ ਦੀ ਜਿਹੜੀ ਮੀਟਿੰਗ ਹੈ, ਇਹਦੇ ਬਾਅਦ ਇਹੀ ਸੁਨੇਹਾ ਹੈ ਕਿ ਵੀਡੀਸੀਜ਼ ਮੈਂਬਰ ਤਗੜੇ ਹੋ ਕੇ ਕੰਮ ਕਰਨ। ਜਿਹੜੀ Punjab Police ਹੈ ਤੇ ਸਿਵਲ ਐਡਮਿਨਿਸਟ੍ਰੇਸ਼ਨ ਉਹਨਾਂ ਦੇ ਨਾਲ ਖੜੀ ਹੈ ਤੇ ਵੀਡੀਸੀਜ਼ ਮੈਂਬਰਸ ਦਾ ਜਿਹੜਾ ਕਨਸੈਪਟ ਹੈ, ਉਹ ਐਜ਼ ਅ ਫੋਰਸ ਮਲਟੀਪਲਾਇਰ ਹੈ ਕਿ ਵੀ ਜਿੱਥੇ ਵੀ ਸਾਨੂੰ ਲੋੜ ਪੈਂਦੀ ਹੈ, ਉਹ ਸਾਡੀ ਅੱਗੇ ਵੱਧ ਕੇ ਹੈਲਪ ਕਰਨ ਤੇ ਪੁਲਿਸ ਤੇ ਸਿਵਲ ਪ੍ਰਸ਼ਾਸਨ ਵੀ ਉਹਨਾਂ ਦੇ ਨਾਲ ਪੂਰਾ ਮੋਢੇ ਦੇ ਨਾਲ ਮੋਢਾ ਜੋੜ ਕੇ ਨਾਲ ਰਹੂਗਾ ਤੇ ਉਹਨਾਂ ਦੀ ਸਪੋਰਟ ਕਰੂਗਾ ਤੇ ਆਪਾਂ ਇਕੱਠੇ ਮਿਲ ਕੇ ਇੱਕ ਵਧੀਆ ਜਿਹੜਾ ਸਮਾਜ 'ਚ ਵਧੀਆ ਜਿਹੜਾ ਕੰਮ ਉਹ ਕਰਾਂਗੇ।